ਅੱਜ ਅੰਮ੍ਰਿਤਸਰ ਦੇ ਕੋਟ ਖਾਲਸਾ ਇੰਦਰਾ ਕਲੋਨੀ ਗਲੀ ਨੰਬਰ ਸੱਤ ਵਿਖੇ ਉਸ ਸਮੇਂ ਸਥਿਤੀ ਤਣਾਅਪੂਰਵਕ ਹੋ ਗਈ, ਜਦੋਂ ਗਲੀ ਵਿੱਚ ਰਹਿਣ ਵਾਲੇ ਦੋ ਪਰਿਵਾਰ ਆਪਸ ਵਿੱਚ ਭਿੜ ਗਏ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬਲਜਿੰਦਰ ਕੌਰ ਨੇ ਦੱਸਿਆ ਕਿ ਉਹ ਰਾਤ ਪ੍ਰੋਗਰਾਮ ਤੋਂ ਆਪਣੇ ਘਰ ਪਰਤ ਰਹੇ ਸੀ ਕਿ ਰਸਤੇ ਵਿੱਚ ਸੁਖਵਿੰਦਰ ਸਿੰਘ ਦਾ ਮੋਟਰਸਾਈਕਲ ਲੱਗਾ ਹੋਇਆ ਸੀ, ਜਿਸ ਦੌਰਾਨ ਕਾਰ ਲੰਘਾਉਂਦੇ ਸਮੇਂ ਮੋਟਰਸਾਈਕਲ ਜ਼ਮੀਨ ਤੇ ਡਿੱਗ ਗਿਆ, ਜਿਸ ਨੂੰ ਲੈ ਕੇ ਕਹਾ ਸੁਣੀ ਹੋ ਗਈ ਅਤੇ ਮਾਮਲਾ ਇਸ ਕਦਰ ਵੱਧ ਗਿਆ ਕਿ ਨੌਬਤ ਹੱਥੋਂ ਪਾਈ ਤੱਕ ਆ ਗਈ, ਜਿਸ ਵਿੱਚ ਦੇਰ ਰਾਤ ਮਾਮਲਾ ਸ਼ਾਂਤ ਕਰ ਲਿਆ ਗਿਆ। ਪਰ ਦਿਨ ਚੜ੍ਹਦੇ ਫਿਰ ਇੱਕ ਵਾਰ ਸੁਖਵਿੰਦਰ ਸਿੰਘ ਪਰਿਵਾਰ ਵੱਲੋਂ ਬਲਜਿੰਦਰ ਕੌਰ ਦੇ ਘਰ ਤੇ ਇੱਟਾਂ ਪੱਥਰ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਬਲਜਿੰਦਰ ਕੌਰ ਦੀ ਕਾਰ ਪੂਰੀ ਤਰ੍ਹਾਂ ਹਮਲਾਵਰੋਂ ਵੱਲੋਂ ਭੰਨ ਤੋੜ ਕੀਤੀ ਗਈ, ਜਿਸ ਨੂੰ ਲੈ ਕੇ ਮਾਮਲਾ ਅੰਮ੍ਰਿਤਸਰ ਦੇ ਕੋਟ ਖਾਲਸਾ ਪੁਲਿਸ ਥਾਣੇ ਪਹੁੰਚਿਆ। ਪੁਲਿਸ ਥਾਣਾ ਮੁਖੀ ਸਤਨਾਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਨਾਂ ਧਿਰਾਂ ਵੱਲੋਂ ਦਰਖਾਸਤਾਂ ਥਾਣੇ ਵਿੱਚ ਪਹੁੰਚ ਗਈਆਂ ਨੇ ਤੇ ਪੁਲਿਸ ਨੇ ਮੌਕਾ ਦੇਖ ਲਿਆ ਤੇ ਦੋਵਾਂ ਧਿਰਾਂ ਨੂੰ ਡਾਕਟਰੀ ਮੁਲਾਜ਼ਾ ਕਰਾਉਣ ਲਈ ਡਾਕਟ ਕੱਟ ਕੇ ਦੇ ਦਿੱਤੇ ਨੇ। ਉੱਥੇ ਹੀ ਸਬ ਇੰਸਪੈਕਟਰ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੇ ਬਿਆਨ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੇਖੋ ਪੂਰੀ ਖਬਰ।
ਔਰ ਅਤੇ ਸਰ, ਅਸੀਂ ਕੋਟ ਖਾਲਸਾ ਇੰਦਰਾ ਕਲੋਨੀ ਸੱਤ ਨੰਬਰ ਗਲੀ 'ਚ ਰਹਿੰਦੇ ਹਾਂ। ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਮੈਂ ਪ੍ਰੈਗਨੈਂਟ ਸੀ, ਜਦੋਂ ਵੀ ਅਸੀਂ ਗੱਡੀ ਹਨੇਰੇ ਸਵੇਰੇ ਲੰਘਾਉਂਦੇ ਸੀ, ਅੱਗੋਂ ਮੋਟਰਸਾਈਕਲ ਨਹੀਂ ਸੀ ਪਰੇ ਕਰਦਾ ਹੁੰਦਾ, ਪਰ ਅਸ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਅਤੇ ਪਰ ਲਾ ਲਾ ਕੇ ਸਾਨੂੰ ਗਾਲਾਂ ਕੱਢਦਾ ਹੁੰਦਾ ਸੀ ਕਿ ਅਸੀਂ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ। ਉਸ ਤੋਂ ਬਾਅਦ ਸਰ, ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸਾਢੇ ਨੌ ਵਜੇ ਅਤੇ ਅਸੀਂ ਬੜੇ ਹਾਰਨ ਮਾਰੇ, ਆਪਣੇ ਕੈਮਰਿਆਂ ਦੇ ਵੇਖਣ ਦੇ ਬਾਵਜੂਦ ਵੀ ਉਹਨੇ ਆਪਣਾ ਗੇਟ ਨਹੀਂ ਖੋਲ੍ਹਿਆ ਅਤੇ ਅਸੀਂ ਹੌਲੀ ਜਿਹੀ ਮੋਟਰਸਾਈ ਗੱਡੀ ਲੰਘਾਈ ਅਤੇ ਮੋਟਰਸਾਈਕਲ ਉਹਦਾ ਗਿਆ ਡਿੱਗ, ਅਤੇ ਜਦੋਂ ਡਿੱਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗ ਗਿਆ ਕਿ ਹੁਣ ਹੁਣ ਪਿਓ ਦਾ ਅਤੇ ਹੁਣ ਇੱਧਰ ਆ, ਤੂੰ ਪਿਓ ਦਾ ਮੋਟਰਸਾਈਕਲ ਸੁੱਟ ਕੇ ਆਇਆ ਵੇਂ, ਗਾਲੀ ਗਾਲਾਂ ਗਲੋਚ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹਦੀ ਵਹੁਟੀ ਸੰਗਲੀ ਕੁੱਤੇ ਦੀ ਖੋਲ੍ਹ ਕੇ ਅਤੇ ਉਹਨੇ ਮੇਰੇ ਸਿਰ 'ਚ ਮਾਰ ਦਿੱਤੀ ਹੈ ਅਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਅਤੇ ਦਰਖਾਸ਼ਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ, ਮੇਰੇ ਸੱਟਾਂ ਗੁੱਝੀਆਂ ਨੇ। ਉਸ ਤੋਂ ਬਾਅਦ ਸਰ, ਉਹਨਾਂ ਨੇ ਜਾ ਕੇ, ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸਵੇਰੇ ਦਸ ਗਿਆਰਾਂ ਵਜੇ ਅਤੇ ਦੋ ਮੇਰੀਆਂ ਭਣੇਵੀਂ ਅਤੇ ਭਤੀਅ ਅਤੇ ਇੱਕ ਮੈਂ ਸੀ, ਅਤੇ ਜਾ ਕੇ ਇਹਨਾਂ ਰੋੜਾ ਰੋੜਾ ਰੋੜੇ ਮਾਰ ਕੇ ਦਾਤਰ ਕਿਰਪਾਨਾਂ ਲੈ ਕੇ ਆਏ ਸੀ ਮੁੰਡੇ ਸੱਠ ਜਾਣੇ ਅਤੇ ਸਾਡੀ ਸਾਰੀ ਗੱਡੀ ਵਾੜਤੀ ਆ ਅਤੇ ਸਾਡੀਆਂ ਕੰਧਾਂ ਵੱਢੀਆਂ, ਗੇਟ 'ਤੇ ਮਾਰੇ ਗਏ। ਸਰਕਾਰੀ ਗੇਟ ਆ ਉੱਥੇ ਅਤੇ ਸਰਕਾਰੀ ਗੇਟਾਂ 'ਤੇ ਵੀ ਮਤਲਬ ਵੀ ਵਾਰਦਾਤ ਹੋਈ ਆ ਅਤੇ ਮੁੰਡੇ ਲਿਆ ਕੇ ਅਤੇ ਉਹਨਾਂ ਨੇ ਸਾਨੂੰ ਮਤਲਬ ਗਾਲੀ ਗਲੋਚ ਕਰਕੇ ਅਤੇ ਸਾਡੀ ਗੱਡੀ, ਸਾਡਾ ਨੁਕਸਾਨ ਬਹੁਤ ਕੀਤਾ ਵਾ। ਭਾਵੇਂ ਸਾਰੇ ਮੁਹੱਲੇ ਵਾਲਿਆਂ ਨੂੰ ਪੁੱਛੋ ਕਿ ਅਸੀਂ ਨਵੇਂ ਘਰੇ ਅਸੀਂ ਫੰਕਸ਼ਨ ਰੱਖਿਆ ਸੀ ਬੇਟੇ ਦਾ ਅਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ। ਹਾਂਜੀ ਹਾਂਜੀ ਉਹ ਤੋਂ ਸਾਨੂੰ ਬਹੁਤ ਖਤਰਾ ਵਾ। ਸਾਨੂੰ ਕਿਤੇ ਵੀ ਮਤਲਬ ਜਿਹੜਾ ਅੱਜ ਘਰ ਲਿਆ ਕੇ ਮੁੰਡੇ ਪਾ ਸਕਦਾ, ਉਹ ਕਿਤੇ ਵੀ ਸਾਨੂੰ ਦੋਵਾਂ ਜੀਆਂ ਨੂੰ ਕੋਈ ਵੀ ਸਾਡਾ ਨੁਕਸਾਨ ਸ- ਕਰ ਸਕਦਾ। ਸਾਨੂੰ ਬਹੁਤ ਜ਼ਿਆਦਾ ਉਹਦੇ ਤੋਂ ਖਤਰਾ ਵਾ ਸਰ।
ਹਾਂਜੀ, ਪੁਲਿਸ ਕੰਪਲੇਂਟ ਕੀਤੀ ਆ ਰਾਤੀ ਵੀ, ਪਰ ਅਜੇ ਤੱਕ ਉਹ ਬੰਦੇ ਕਾਨੂੰਨੀ ਕਾਰਵਾਈ ਤੋਂ ਬਾਹਰ ਆ, ਉਹਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨ ਦੇ। ਹਾਂਜੀ।
ਕੀ ਹੋਣਾ ਚਾਹੀਦਾ?
ਹਾਂਜੀ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਡਾ ਨੁਕਸਾਨ ਬਹੁਤ ਕੀਤਾ ਵਾ, ਸਾਡਾ ਸਾਨੂੰ ਸੱਟਾਂ ਵੀ ਲੱਗੀਆਂ ਨੇ ਅਤੇ ਸਾਡਾ ਨੁਕਸਾਨ ਬਹੁਤ ਹੋਇਆ। ਮੇਰਾ ਆਪਰੇਸ਼ਨ ਹੋਇਆ ਸਰ, ਸਰ ਬੇਟਾ ਹੋਇਆ ਵਾ ਅਤੇ ਆਪਰੇਸ਼ਨ ਹੋਇਆ ਵਾ, ਸਾਡਾ ਨੁਕਸਾਨ ਬਹੁਤ ਸਾਡੇ ਘਰ ਦਾ ਕੀਤਾ ਗਿਆ ਉਹਨਾਂ ਨੇ। ਸਾਨੂੰ ਕਿਤੇ ਵੀ ਡਰ ਆ ਉਹਨਾਂ ਤੋਂ, ਹੁਣ ਵੀ ਲਲਕਾਰਨ ਡੇ ਆ ਵੀ ਅਸੀਂ ਕੁਛ ਵੀ ਕਰ ਸਕਦੇ ਹਾਂ। ਹਾਂਜੀ ਸਰ।
ਇਹ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ, ਕੋਈ ਮੋਟਰਸਾਈਕਲ ਤੇ ਵਹੀਕਲ ਕੋਈ ਗੱਡੀ ਕੱਢਣ ਤੋਂ। ਉਸ ਚੀਜ਼ ਤੋਂ ਰਾਤ ਦੋਵਾਂ ਧਿਰਾਂ ਦੇ ਉਹ ਝ- ਝਗੜੇ ਦੇ ਇੱਕ ਸਾਡੇ ਕੋਲ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬੰਨੇ ਉਹ ਸੁਖਵਿੰਦਰ ਸਿੰਘ ਆਏ ਸੀ। ਇਹਨਾਂ ਦਾ ਉਹ- ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਤੇ ਸੱਟਾਂ ਲੱਗੀਆਂ ਨੇ ਗੁੱਝੀਆਂ ਜੀ। ਉਸ ਸੰਬੰਧੀ ਇਹਨਾਂ ਨੂੰ ਡਾਕਟ ਕੱਢ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ 'ਤੇ ਜਿਹੜਾ ਅ, ਰਾਤ ਜ਼ਿਆਦਾ ਹੋਣ ਕਰਕੇ ਤੇ ਮੁਲਾਜ਼ਮ ਤੇ ਭੇਜੇ ਗਏ ਸੀ, ਪਰ ਡਾਟ ਕੱਟਣ ਤੋਂ ਬਾਅਦ ਇਹ ਸਵੇਰੇ ਫਿਰ ਇਹੋ ਗੱਲ ਹੋ ਗਈ, ਦੁਬਾਰਾ ਫਿਰ ਇਹ ਝਗੜ ਪਏ ਆਪਸ ਦੇ ਵਿੱਚ। ਤੇ ਜਿਹੜਾ ਬਲਜਿੰਦਰ ਸਿੰਘ ਆ ਤੇ ਇਹਨਾਂ ਸੁਖਵਿੰਦਰ ਸਿੰਘ ਨੂੰ ਦੱਸਣ ਦੇ ਮੁਤਾਬਕ ਵੀ ਇਹਨਾਂ ਦੇ ਘਰ ਜਾ ਕੇ ਦੁਬਾਰਾ ਉਹਨਾਂ ਨੇ ਮੋਟਰਸਾਈਕਲ ਦੀ ਭੰਨਤੋੜ ਕਰ ਦਿੱਤੀ ਆ।
ਗੱਡੀ ਜੀ, ਗੱਡੀ ਵੀ ਕੀਤੀ ਜੀ ਉਹਨਾਂ
ਗੱਡੀ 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 ਕਿਹੜੀ ਤੁਹਾਡੀ ਜੀ?
ਸਵਿਫਟ ਗੱਡੀ।
ਸਵਿਫਟ ਗੱਡੀ ਦੀ ਕੋਈ ਭੰਨਤੋੜ ਇਹਨਾਂ ਆਂਦੇ ਜੀ ਕੀਤੀ ਹੈ ਜੀ ਆ ਕੇ। ਉਸ ਸੰਬੰਧੀ ਵੀ ਮੁਲਾਜ਼ਮ ਸੁਬਹ ਸਵੇਰੇ ਭੇਜੇ ਸੀ। ਹੁਣ ਥੋੜ੍ਹਾ ਇੱਕ ਤਫਤੀਸ਼ ਦੇ ਵਿੱਚ ਮੈਂ ਮਸ਼ਰੂਫ ਹਾਂ ਤੇ ਸ਼ਾਮ ਤੱਕ ਜੇ ਜਿਹੜੇ ਰਿਜ਼ਲਟ ਆਉਂਦੇ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ। ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ, ਜੋ ਵੀ ਸਾਹਮਣੇ ਗੱਲ ਆਈ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ।
ਆਹ ਲੇਡੀਜ਼ ਨੂੰ ਵੱਟੇ ਮਾਰੇ ਬੰਦਾ
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।